ਜ਼ਿਲ੍ਹਾ kapurthala ਦੇ ਵਿੱਚ ਨਿੱਜੀ ਹੋਟਲ ਦੇ ਵਿੱਚ ਪ੍ਰਾਪਰਟੀ ਡੀਲਰਾਂ ਦੀ ਇੱਕ ਦੂਜੀ ਐਸੋਸੀਏਸ਼ਨ ਦੇ ਵੱਲੋਂ ਹੰਗਾਮੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਬੀਤੇ ਦਿਨ ਇੱਕ ਪ੍ਰਾਪਰਟੀ ਡੀਲਰਾਂ ਨੇ ਆਪਣੀ ਐਸੋਸੀਏਸ਼ਨ ਦਾ ਗਠਨ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਸ਼ਹਿਰ ਦੇ ਇੱਕ ਬਹੁਤ ਹੀ ਮਸ਼ਹੂਰ ਅਤੇ ਪੁਰਾਣੇ ਪ੍ਰਾਪਰਟੀ ਡੀਲਰ, ਜੋ ਕਿ ਬਿਆਸੀ ਸਾਲ ਦੇ ਸਨ, ਉਹਨਾਂ ਨੂੰ ਆਪਣੀ ਟੀਮ ਦੇ ਵਿੱਚ ਸ਼ਾਮਿਲ ਨਹੀਂ ਕੀਤਾ। ਜਦੋਂ ਮੀਡੀਆ ਦੇ ਵੱਲੋਂ ਚਾਚਾ ਰਾਮਪਾਲ ਮੜੀਆਂ ਦਾ ਮੀਟਿੰਗ ਸ਼ਾਮਿਲ ਨਾ ਹੋਣ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਬਿਮਾਰ ਚੱਲ ਰਹੇ ਨੇ ਤੇ ਇਸ ਕਰਕੇ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋਏ। ਉੱਥੇ ਹੀ ਦੂਜੇ ਪਾਸੇ ਹੁਣ ਨਵੀਂ ਐਸੋਸੀਏਸ਼ਨ ਦਾ ਗਠਨ ਕੀਤਾ ਗਿਆ, ਜਿਸ ਦਾ ਨਾਮ ਹੁਣ ਸੀਨੀਅਰ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਰੱਖਿਆ ਗਿਆ, ਜਿਸ ਦੇ ਵਿੱਚ ਸ਼ਹਿਰ ਦੇ ਕਈ ਨਾਮਵਰ ਲੋਕਾਂ ਨੇ ਹਿੱਸਾ ਲਿਆ। ਦੱਸਦੇ ਕਿ ਇੰਦਰਜੀਤ ਕੁਮਾਰ ਕੰਡਾ ਨੂੰ ਪ੍ਰਧਾਨ, ਰਾਮਪਾਲ ਮੜੀਆ ਨੂੰ ਚੇਅਰਮੈਨ, ਪੰਕਜ ਕੁਮਾਰ ਸ਼ਰਮਾ ਨੂੰ ਉਪ ਚੇਅਰਮੈਨ ਅਤੇ ਇਸੇ ਤਰ੍ਹਾਂ ਸਾਰਿਆਂ ਨੂੰ ਅਲੱਗ-ਅਲੱਗ ਜ਼ਿੰਮੇਵਾਰੀਆਂ ਦੇ ਨਾਲ ਨਵਾਜਿਆ ਗਿਆ।
ਸਰ, ਕੀ ਨਾਮ ਹੈ ਜੀ ਆਪਣਾ?
ਸ਼੍ਰੀ ਇੰਦਰਜੀਤ ਕੁਮਾਰ ਕੰਡਾ।
ਹਾਂਜੀ ਸਰ, ਅੱਜ ਜਿਹੜੀ ਕੀ ਕਹਿ ਲਓ ਕਿ ਪ੍ਰੋਪਰਟੀ ਐਸੋਸੀਏਸ਼ਨ ਵੱਲੋਂ ਤੁਹਾਨੂੰ ਪ੍ਰਧਾਨ ਨਿਯ- ਨਿਯੁਕਤ ਕੀਤਾ ਗਿਆ ਵਾ, ਕਿੱਦਾਂ ਦੇਖਦੇ ਕਿ ਇਹਨਾਂ ਦੇ ਜਿਹੜਾ ਕਿ ਕੀ ਸੋਚ ਸੀ ਜਿਹਨੂੰ ਲੈ ਕੇ ਤੁਹਾਨੂੰ ਜਿਹੜੀ ਕਿ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ?
ਮੈਂ ਜਿਹੜੀ ਜ਼ਿੰਮੇਵਾਰੀ ਆ ਦਿੱਤੀ ਆ, ਮੈਂ ਤਹਿ ਦਿਲੋਂ ਹਰ ਦਾ ਸਾਥੀ ਦਾ ਸੱਚੇ ਮਨ ਨਾਲ, ਸੱਚੇ, ਕੋਈ ਕਿਸੇ ਕੋਈ ਝੂਠਾ ਹੋਊਗਾ ਝੂਠਾ ਹੋਊਗਾ, ਸੱਚਾ ਹੋਊਗਾ ਸੱਚਾ ਹੋਊਗਾ, ਕੋਈ ਬੇਇਨਸਾਫੀ ਨਹੀਂ ਹੋਊ।
ਕੀ ਕਾਰਨ ਕੀ ਹੈ ਕਿ ਜਿਹੜੇ ਕਿ ਸ਼ਹਿਰ ਦੇ ਵਿੱਚ ਦੋ ਦੋ ਐਸੋਸੀਏਸ਼ਨ ਨਾ ਬਣਨੀਆਂ, ਕੀ ਕਾਰਨ ਕੀ ਹੈ?
ਇਹ ਆ, ਇਹ ਹੁੰਦਾ ਵਾ ਨੈਟਵਰਕ ਹੁੰਦਾ ਆਪਣਾ ਆਪਣਾ, ਉਹ ਇਹਨਾਂ ਆਪਾਂ ਕਿਸੇ ਬਾਰੇ ਤਾਂ ਨਹੀਂ ਕਹਿ ਸਕਦੇ ਤੇ ਸਾਰਾ ਇੱਕ ਦੂਜੇ ਨਾਲ ਸਹਿਯੋਗ ਨਾਲ ਹੀ ਚੱਲਦੇ ਆ, ਸਹਿਯੋਗ ਨਾਲ ਹੀ ਚੱਲਾਂਗੇ।
ਪਿਛਲੀ ਜਿਹੜੀ ਜਿਹੜੀ ਹੋਈ ਹੈ ਤੁਹਾਡੀ ਆਪਣਾ ਇੱਕ ਅਲੱਗ ਪਾਰਟੀ ਹੋਈ ਹੈ ਜਿਹੜੀ ਡੀਲਰਾਂ ਦੀ, ਉਹਦੇ ਵਿੱਚ ਕਿਹਾ ਗਿਆ ਕਿ ਚਾਚਾ ਰਾਮਪਾਲ ਜੀ ਬਿਮਾਰ ਸੀ, ਇਸ ਕਰਕੇ ਨਹੀਂ ਆਏ। ਉਹਦੇ ਬਾਰੇ ਕੀ ਕਹਿਣਾ ਤੁਸੀਂ?
ਉਹ ਰਾਮਪਾਲ ਜੀ ਦੇਣਗੇ।
ਨਹੀਂ ਨਹੀਂ, ਇੱਕ ਇੱਕ ਮਿੰਟ ਪਹਿਲੇ, ਇਹ- ਇੱਕ ਮਿੰਟ ਪਹਿਲੇ ਇੱਕ- ਹਾਂਜੀ ਸਰ, ਜੇ ਆਪਾਂ ਗੱਲ ਕਰੀਏ ਇਹ ਪ੍ਰੋਪਰਟੀ ਕਹਿ ਲਓ ਕਿ ਜਿਹੜੇ ਕਿ ਐਸੋਸੀਏਸ਼ਨ ਤਾਂ ਬਣਾ ਰਹੀ ਹੈ, ਪਰ ਸਾਨੂੰ ਇਹ ਦੱਸਿਆ ਜਾਵੇ ਇਹਦੇ ਵਿੱਚ ਰਜਿਸਟਰਡ ਕਿੰਨੇ ਕੁ ਐਸੋਸੀਏਸ਼ਨ ਹੈਗੀ ਆ ਤੁਹਾਡੀ ਆ?
ਰਜਿਸਟਰ ਕੋਈ ਨਹੀਂ।
ਪ੍ਰੋਪਰਟੀ ਡੀਲਰ ਕਿੰਨੇ ਕੁ ਰਜਿਸਟ੍ਰੇਸ਼ਨ ਹੈਗੇ ਜਿਹੜੇ ਕਿ ਸ਼ਹਿਰ ਦੇ ਵਿੱਚ ਕੰਮ ਕਰਦੇ ਪਏ?
ਪ੍ਰੋਪਰਟੀ ਡੀਲਰ
ਨਹੀਂ, ਸਰਕਾਰੀ ਰਜਿਸਟਰਡ ਕਿੰਨੇ ਕੁ ਵਾ ਪ੍ਰੋਪਰਟੀ ਡੀਲਰ?
ਰਜਿਸਟਰ ਤਾਂ
ਮਤਲਬ ਕਿ ਬਿਨਾਂ ਰਜਿਸਟਰਡ ਜਿਹੜੇ ਕਿ ਪ੍ਰੋਪਰਟੀ ਡੀਲਰ ਕੰਮ ਕਰਦੇ ਸ਼ਹਿਰ ਦੇ ਵਿੱਚ। ਕੀ ਤੁਹਾਨੂੰ ਲੱਗਦਾ ਕਿ ਸ਼ਹਿਰ ਦੇ ਵਿੱਚ ਜਿਹੜੀ ਕਿ ਤਹਿਸੀਲਾਂ ਦੇ ਵਿੱਚ ਕਰਪਸ਼ਨ ਹੋ ਰਹੀ ਹੈ, ਕਿਤੇ ਨਾ ਕਿਤੇ ਜਿਹੜੇ ਕਿ ਪ੍ਰੋਪਰਟੀ ਡੀਲਰ ਵੀ ਬ- ਜ਼ਿੰਮੇਵਾਰ ਬਣਦਾ, ਜਿਹੜੇ ਕਿ ਸੂਤਰ ਕਹਿੰਦੇ ਆ?
ਹਾਂ।
ਕਹਿਣ ਦਾ ਮਤਲਬ ਕਿ ਜਲਦੀ ਕੰਮ ਕਰਾਉਣ ਲਈ
ਕਰਪਸ਼ਨ ਖਤਮ ਕੀਤਾ ਜਾਏਗਾ, ਕੋਈ ਏਡੀ ਗੱਲ ਨਹੀਂ। ਰਲ ਕੇ ਇਸ ਲਈ ਐਸੋਸੀਏਸ਼ਨ ਦਾ ਗਠਨ ਕੀਤਾ।
ਹਾਂ, ਕਰਾਂਗੇ, ਕੋਸ਼ਿਸ਼ ਪੂਰੀ ਹੋਊਗੀ।
ਇਸੇ ਕਰਕੇ ਗਠਨ ਕੀਤਾ।
ਨਹੀਂ ਹੁਣ ਨੱਥ ਪਾਈ ਜਾਊਗੀ ਜਿਹੜੀ ਕਿ ਕਰਪਸ਼ਨ
ਪੂਰੀ ਨੱਥ ਪਾਈ
ਪੂਰੀ ਪੂਰੀ ਨੱਥ ਪਊਗੀ, ਆਪਾਂ ਕਿਸੇ ਦਾ ਕੋਈ ਥੋੜ੍ਹੇ ਲੱਗੇ ਆ।
ਪੂਰੀ ਨੱਥ ਪਾਈ
ਜਿਹੜੇ ਅਫਸਰ ਮੰਗਦੇ ਆ ਕਰਪਸ਼ਨ ਕਹਿ ਲਓ ਕਿ
ਉਹਨਾਂ ਮਗਰ ਪੂਰਾ ਐਂਡ ਕੇ ਪਾਇਆ ਜਾਊਗਾ।
ਅੱਜ ਦੀ ਜਿਹੜੀ ਤੁਹਾਡੀ ਡੀਲਰਾਂ ਵੱਲੋਂ ਜਿਹੜੀ ਆ ਕਾਨਫਰੰਸ ਕੀਤੀ ਗਈ, ਇਹਦਾ ਮੁੱਖ ਕਾਰਨ ਕੀ ਹੈ, ਮੁੱਖ ਏਜੰਡਾ ਕੀ ਹੈ?
ਜਿਹੜੀ ਤੁਹਾਡੀ ਡੀਲਰਾਂ ਵੱਲੋਂ ਕਾਨਫਰੰਸ ਕੀਤੀ ਜਾ ਰਹੀ ਹੈ, ਇਹਦਾ ਮੇਨ ਕਾਰਨ ਕੀ ਹੈ?
ਸਾਰਿਆਂ ਨੂੰ ਇਕੱਠੇ ਰੱਖਣਾ।
ਅਸੀਂ ਇਸੇ ਕਰਕੇ ਕੰਮ ਸਹੀ ਕਰਦੇ ਆ ਤੇ ਇਕੱਠੇ ਹੋਈਏ। ਕੰਮ ਬਹੁਤ ਗਲਤ ਹੋ ਰਹੇ ਆ, ਉਹਨਾਂ ਨੂੰ ਰੋਕਿਆ ਜਾਵੇ ਤੇ ਕਿਸੇ ਦਾ ਬੇਇਨਸਾਫੀ ਨਾ ਹੋਵੇ। ਕਿਸੇ ਨੇ ਕੋਈ ਸੌਦਾ ਦਿਖਾਇਆ, ਇਹਨੇ ਸੌਦਾ ਹੋਰ ਦਿਖਾਤਾ, ਉਹਦੇ ਹੋਰ ਦਿੱਤਾ, ਉਹ ਦੂਜੇ ਦੇ ਢਿੱਡ ਮਾਰਨ ਲੱਗ ਪਈ।
ਜਿਹੜੀ ਦੂਜੀ ਐਸੋਸੀਏਸ਼ਨ ਬਣੀ, ਉਹ ਤੁਹਾਡੇ ਨਾਲ ਰਹੂਗੀ ਕਿ ਤੁਸੀਂ ਅਲੱਗ ਆ ਉਹਨਾਂ ਤੋਂ?
ਨਹੀਂ ਨਹੀਂ ਦੂਜੇ
ਜਿਹੜੀ ਦੂਜੀ ਐਸੋਸੀਏਸ਼ਨ ਬਣੀ ਹੈ ਥੋੜ੍ਹੇ ਦਿਨ ਪਹਿਲਾਂ, ਉਹ ਤੁਹਾਡੇ ਨਾਲ ਆ ਕਿ ਅਲੱਗ ਅਲੱਗ ਕੰਮ ਕਰੋਗੇ?
ਇਹ ਹੁਣ ਤੁਹਾਡੇ ਇਹ ਇਕੱਠੇ ਕੰਮ ਕਰੋਗੇ ਕਿ ਅਲੱਗ-ਅਲੱਗ ਕਰੋਗੇ ਕੰਮ?
ਸਾਰੇ ਆਪਸ ਵਿੱਚ ਸਾਰੇ ਰਲ ਕੇ ਕੰਮ ਕਰਾਂਗੇ।
ਰਲ ਮਿਲ ਕੇ ਕੰਮ ਕਰਾਂਗੇ ਜੀ, ਰਲ ਮਿਲ ਕੇ ਕੰਮ ਕਰਾਂਗੇ ਜੀ।
ਉਹ ਉਹ ਹੀ ਆਪਣੇ ਬੱਚੇ ਹੀ ਆ।
ਸਰ, ਕੀ ਨਾਮ ਹੈ ਜੀ?
ਪੰਕਜ ਸ਼ਰਮਾ ਨਾਮ ਹੈ ਜੀ ਮੇਰਾ।
ਪੰਕਜ ਜੀ, ਤੁਸੀਂ ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋ, ਤਾਂ ਜਿੱਦਾਂ ਕਿ ਪ੍ਰੋਪਰਟੀ ਨੂੰ ਲੈ ਕੇ ਜਿਹੜਾ ਕਿ ਤੁਹਾਡੀ ਐਸੋਸੀਏਸ਼ਨ ਦਾ ਗਠਿਤ ਹੋਏ ਹੋਈ ਆ, ਕਿ ਆਉਣ ਵਾਲੇ ਟਾਈਮ ਦੇ ਵਿੱਚ ਸ਼ਹਿਰ ਦੇ ਵਿੱਚ ਜਿਹੜੀ ਕਿ ਪ੍ਰੋਪਰਟੀ ਦਾ ਕੰਮ ਬੜੇ ਸਾਫ ਸੁਥਰੇ ਤਰੀਕੇ ਨਾਲ ਕੀਤਾ ਜਾਊਗਾ?
ਹਾਂਜੀ ਹਾਂਜੀ ਕੀਤਾ ਜਾ ਰਿਹਾ, ਅੱਗੇ ਵੀ ਚੱਲ ਰਿਹਾ, ਸਾਫ਼ ਸੁਥਰੇ ਤਰੀਕੇ ਨਾਲ ਚੱਲ ਰਿਹਾ ਤੇ ਗਾਂਹ ਵੀ ਸਾਫ਼ ਸੁਥਰੇ ਤਰੀਕੇ ਨਾਲ ਹੋਰ ਚੱਲੇਗਾ, ਜ਼ਿਆਦਾ ਚੱਲੇਗਾ ਸਾਡੀ ਇਸ
ਹੁਣ ਜ਼ਿਆਦਾ ਚੱਲੇ,
ਜਿਹੜੀ ਜਿਹੜੀ ਸਰਕਾਰੀ ਦਫ਼ਤਰਾਂ ਦੇ ਵਿੱਚ ਕਰਪਸ਼ਨ ਚੱਲਦੀ ਪਈ, ਉੱਥੇ ਨੱਥ ਪਾਈ ਜਾਊਗਾ?
ਐਸੋਸੀਏਸ਼ਨ ਗਠਨ ਹੋਣ ਨਾਲ। ਜ਼ਰੂਰ ਨੱਥ ਪਾਵਾਂਗੇ ਜੀ ਅਸੀਂ, ਸਾਰੇ ਇਕੱਠੇ ਰਲ ਕੇ ਇੱਕ ਵਾਰ ਜ਼ਰੂਰ ਨੱਥ ਪਾਵਾਂਗੇ। ਜਿੱਥੇ ਕਰਪਸ਼ਨ ਹੁੰਦੀ ਸਾਨੂੰ ਦੱਸੇ ਕੋਈ ਸਾਡਾ ਕੋਈ ਡੀਲਰ ਭਰਾ, ਅਸੀਂ ਉਹਦੇ ਲਈ ਤਨ ਮਨ ਧਨ ਨਾਲ ਖੜੇ ਹਾਂ।
ਇੱਥੋਂ ਉੱਪਰ ਤੱਕ ਹੀ ਪਹੁੰਚਾਂਗੇ, ਸਭ ਕੁਝ ਹੈਗਾ।
ਨਹੀਂ, ਜਿਹੜੀ
ਨਹੀਂ, ਜੇ ਕੋਈ ਤੁਹਾਡਾ ਡੀਲਰ ਹੀ ਕਰਪਸ਼ਨ ਕਰਦਾ ਪਾਇਆ ਗਿਆ, ਫਿਰ ਉਹਦੇ ਤੇ ਕੀ ਕਰੋਗੇ?
ਫਿਰ ਅਸੀਂ ਉਹ ਅਸੀਂ ਉਹ ਸਾਰੇ ਡੀਲਰ ਭਰਾ ਇਕੱਠੇ ਹੋ ਕੇ ਬਹਿ ਕੇ ਉਹ ਮਸਲੇ ਨੂੰ ਸੋਲਵ ਕਰਾਂਗੇ ਅਸੀਂ, ਉਹ ਤੇ ਐਕਸ਼ਨ ਲਵਾਂਗੇ,
ਉੱਤੇ ਐਕਸ਼ਨ ਲਿਆ ਜਾਊ।
ਕਹਿਣ ਦਾ ਮਤਲਬ ਕਿ ਆਉਣ ਵਾਲੇ ਟਾਈਮ 'ਚ ਤੁਹਾਡੀ ਜਿਹੜੀ ਕਿ ਐਸੋਸੀਏਸ਼ਨ ਵਧੀਆ ਸਾਫ ਸੁਥਰਾ ਕੰਮ ਕਰੂੰਗੀ ਸ਼ਹਿਰ 'ਚ।
ਬਿਲਕੁਲ ਸਾਫ਼ ਸੁਥਰਾ ਕੰਮ ਕਰੂਗੀ।
ਵਾਹਿਗੁਰੂ।
ਕੁਲਵੰਤ ਸਿੰਘ ਜੀ।
ਹਾਂਜੀ ਸਰ, ਇਹ ਜਿਹੜੀ ਕਿ ਨਵੀਂ ਐਸੋਸੀਏਸ਼ਨ ਗਠਨ ਕੀਤੀ ਹੈ, ਕੀ ਅਹੁਦਾ ਵਾ ਤੁਹਾਡਾ ਤਾਂ ਆਉਣ ਵਾਲੇ ਟਾਈਮ 'ਚ ਕੀ ਤੁਹਾਡਾ ਕੰਮ ਰਹੂਗਾ?
ਕੰਮ ਮਿਲ ਕੇ ਕਰਾਂਗੇ ਜੀ ਅਸੀਂ ਸਾਰੇ, ਜਿੰਨੇ ਡੀਲਰ ਹੈਗੇ ਸਾਰੇ ਮਿਲ ਕੇ ਕੰਮ ਕਰਾਂਗੇ, ਲੋਕਾਂ ਦੇ ਭਵਿੱਖ ਲਈ ਕਰਾਂਗੇ, ਤੇ ਦੁੱਖ ਨੂੰ ਨਾਲ ਤੁਰਾਂਗੇ, ਰਿਸ਼ਵਤਖੋਰੀ ਰੋਕਾਂਗੇ।
ਹਾਂ, ਕਿ ਇਸ ਤੋਂ ਇਲਾਵਾ ਹੋ- ਹੋਰ ਕੀ ਏਜੰਡੇ ਰਹੋਗੇ ਕਿ ਜਿਹੜੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਰਪਸ਼ਨ?
ਆਉਣ ਵਾਲੇ ਟਾਈਮ 'ਚ ਲੋਕਾਂ ਦੇ ਨਾਲ ਤੁਰਾਂਗੇ, ਲੋਕਾਂ ਦੇ ਕੰਮ ਕਰਾਂਗੇ, ਪਹਿਲ ਦੇ ਆਧਾਰ 'ਤੇ।
ਕਥਾ ਪ੍ਰੋਪਰ ਡੀਲਰ
ਜੇ ਕੋਈ ਦੁੱਖ ਤਕਲੀਫ ਹੋਊ, ਉਹਦੇ ਨਾਲ ਚੱਲਾਂਗੇ।
ਐਸੋਸੀਏਸ਼ਨ ਬਣਾਈ ਆ, ਬੜੀ ਦਾ ਬਣਾਈ ਆ।
ਇਸ ਤੋਂ ਇਲਾਵਾ ਜਿਹੜੀ ਕਿ ਕੀ ਲੋੜ ਕੀ ਪੈ ਗਈ ਸੀ ਕਿ ਜਿਹੜੀ ਕਿ ਨਵੀਂ ਬੋਡੀ ਗਠਨ ਕਰਨ ਦੀ?
ਜਿਹੜੇ ਮਾੜੇ ਮਾੜੇ ਗੁੱਝੇ ਕੰਮ ਨੇ, ਉਹਨਾਂ ਨੂੰ ਸਹੀ ਕਰਾਂਗੇ।
ਇੱਦਾਂ ਹੀ ਭਾਈਚਾਰੇ ਨਾਲ ਬਣਾਈ ਜੀ।
ਗਲਤ
ਮਤਲਬ ਕਿ ਇੱਧਰ ਕੋਈ ਆਪਸੀ ਟਕਰਾਵ ਤਾਂ ਨਹੀਂ ਹੈਗਾ?
ਵੀ ਡੀਲਰ ਨਾ ਨਾ ਕੋਈ ਟਕਰਾਅ ਨਹੀਂ ਹੈਗਾ।
ਧੱਕਾ ਟੱਕੇ ਦਾ ਨਹੀਂ ਹੋਊ।